ਹੋਰ ਸਿੰਮੂ ਪੁੱਤ, ਪੜ੍ਹਾਈ ਕਿੱਦਾਂ ਦੀ ਚੱਲਦੀ ਤੇਰੀ?
ਫੁੱਫੂ ਜੀ ਬਹੁਤ ਵਧੀਆ ਚੱਲਣ ਦੀ ਪੜ੍ਹਾਈ।
ਨਹੀਂ ਮਤਲਬ ਵਧੀਆ ਕਰਦੇ ਪੜ੍ਹਦੀਆਂ?
ਹਾਂਜੀ।
ਕਿੱਦਾਂ ਪੜ੍ਹਨ ਚ ਕੁੜੀ?
ਪੜ੍ਹਨ 'ਚ ਤੇ ਵਧੀਆ ਆ, ਮੈਂ ਔਖਾ ਸੌਖਾ ਹੋ ਕੇ ਪੜ੍ਹਾਉਣ ਡਿਆ ਕਿ ਚਲੋ ਚਾਰ ਜਮਾਤਾਂ ਪੜ੍ਹ ਜਾਵੇ।
ਆਹੋ ਕਿ ਚੰਗਾ ਘਰ ਮਿਲ ਜੂਗਾ ਪੁੱਤ, ਪੜ੍ਹੇ ਲਿਖੇ ਬੱਚੇ ਨੂੰ ਨਾ ਫਿਰ ਜਦੋਂ ਵਿਆਹ ਹੁੰਦਾ ਨਾ ਚੰਗਾ ਘਰ ਮਿਲਦਾ ਵਾ, ਨੌਕਰੀ ਹੋਵੇ ਬੰਦੇ ਦੇ ਕੋਲ ਤੇ ਚੰਗਾ ਘਰ ਮਿਲਦਾ ਵਾ, ਠੀਕ ਆ?
ਹਾਂਜੀ।
ਨਹੀਂ, ਪੜ੍ਹਾਈ ਵਿੱਚ ਤੇ ਸ਼ੁਰੂ ਤੋਂ ਹੀ ਇੰਟੈਲੀਜੈਂਟ ਆ।
ਉਹ ਚੰਗਾ ਵਾ, ਕੁੜੀਆਂ ਅੱਜ ਕੱਲ੍ਹ ਕਿਸੇ ਖਿੱਤੇ 'ਚ ਕਿਸੇ ਮੁੰਡਿਆਂ ਨਾਲੋਂ ਘੱਟ ਨਹੀਂ ਆ, ਭਾਵੇਂ ਉਹ ਪਾਇਲਟ ਬਣ ਜਾਓ, ਭਾਵੇਂ ਉਹ ਡਾਕਟਰ ਬਣ ਜਾਓ, ਟੀਚਰ ਬਣ ਜਾਓ, ਪਰ ਸਾਰਾ ਕੁਝ ਬਣਨਾ ਪੜ੍ਹਾਈ ਦੇ ਨਾਲ ਹੀ ਆ।
ਪੜ੍ਹਾਈ ਵਿੱਚ ਠੀਕ ਆ।
ਹਾਂਜੀ।
ਚੱਲ ਭੈਣ ਫਿਰ ਚਾਹ ਬਣਾ ਦੇ ਦੋ ਘੁੱਟ, ਆਪਾਂ ਚੱਲੀਏ ਫਿਰ।
ਬਿਲਕੁਲ ਨਹੀਂ, ਅੱਜ ਤੇ ਆਪਾਂ ਕਿਤੇ ਨਹੀਂ ਜਾਣ ਦੇਣਾ, ਆਰਾਮ ਨਾਲ ਰੈਸਟ ਕਰੋ, ਸੌਂ, ਰੋਟੀ ਪਾਣੀ ਖਾਓ।
ਨਾਲੇ ਇੰਨੇ ਦਿਨਾਂ ਦੇ ਡੀਕਣ ਡਏ ਆਉਣਾ ਮੈਂ ਆਉਣਾ ਵਾ। ਸਭ ਤੋਂ ਵੱਡੀ ਗੱਲ ਤੇ ਇਹਦੇ ਸਕੂਲ ਦੀ ਹੁੰਦੀ ਆ, ਇਹਨੂੰ ਤੇ ਕੱਲ ਛੁੱਟੀ ਆ।
ਉਹ ਬਾਕੀ ਮੈਂ ਵੀ ਪੂਰਾ ਦਿਨ ਰਿਹਾ ਅੱਜ ਬਾਹਰ, ਮੈਨੂੰ ਤੇ ਤੁਹਾਡੇ ਲਾਗੇ ਬਹਿਣ ਦਾ ਮੌਕਾ ਹੀ ਨਹੀਂ ਮਿਲਿਆ।
ਤੇ ਹੋਰ ਕੀ ਆ, ਨਾਲੇ ਰਾਤ ਨੂੰ ਬਹਿ ਕੇ ਭੈਣ ਭਰਾ ਗੱਲਾਂ ਕਰਾਂਗੇ। ਕੋਈ ਨਹੀਂ ਹੋ ਚੱਲਿਆ, ਤਾਲਾ ਮਾਰ ਕੇ ਆਏ ਹੋ।
ਚੱਲ ਆ, ਕੁੜੀ ਨੂੰ ਰਹਿਣ ਦੇ ਤੂੰ ਤੇ ਚੱਲ ਆਪਾਂ ਚੱਲੀਏ ਬੰਬੀ ਵੱਲੋਂ ਫਿਰ ਤੁਰ ਕੇ ਆਉਨੇ ਆ। ਆ ਜਾ।
ਚਲੋ।
ਇਹਨਾਂ ਨਾ ਸੋਚੀ ਪੈ, ਘਰ ਤਾਲਾ ਮਾਰਿਆ ਵਾ, ਕੁਛ ਨਹੀਂ ਹੁੰਦਾ, ਸਵੇਰੇ ਸਵਾਤੇ ਤੋਰ ਦਾਂਗੇ ਤੁਹਾਨੂੰ, ਠੀਕ ਆ?
ਚਲੋ ਭੈਣ ਕੋਈ ਗੱਲ ਨਹੀਂ ਫਿਰ।
ਹਾਂ, ਨਾਲੇ ਅਜੇ ਤੇ ਅਸੀਂ ਭੂਆ ਭਤੀਜ ਨੇ ਗੱਲਾਂ ਬਾਤਾਂ ਕਰਨੀਆਂ ਵਾ।
ਆ ਜਾ ਆ ਜਾ।
ਭੂਈ ਜੀ, ਤੁਸੀਂ ਇੱਥੇ ਤਿਆਰ ਹੁੰਦੇ ਜੋ?
ਹਾਂ ਹੋ ਲਈ।
ਕਿੰਨਾ ਸੋਹਣਾ ਵਾ।
ਹਾਂ, ਹੈ ਤਾਂ ਸੋਹਣਾ, ਤਿਆਰ ਹੋਣ ਦੀ ਮੌਜ ਆ।
ਹਾਂਜੀ। ਭੂਈ ਜੀ, ਤੁਹਾਡੀ ਬਾਰੀ ਆ?
ਹਾਂ ਹਾਂ, ਆਪਣੀ ਅਲਮਾਰੀ ਆ।
ਕਿੰਨੀ ਸੋਹਣੀ ਆ।
ਤੈਨੂੰ ਸੋਹਣੀ ਲੱਗੀ ਆ?
ਹਾਂਜੀ।
ਕੋਈ ਗੱਲ ਨਹੀਂ, ਜਦੋਂ ਤੇਰਾ ਵਿਆਹ ਹੋਊਗਾ ਨਾ, ਇਦਾਂ ਦੀ ਅਲਮਾਰੀ ਲੈ ਕੇ ਦਊਂਗੀ।
ਹਾਂਜੀ।
ਇੰਨੀ ਸੋਹਣੀ ਲੱਗੀ ਅਲਮਾਰੀ।
ਹਾਂਜੀ।
ਚੱਲ ਮੇਰੀ ਗੱਲ ਸੁਣ, ਇੱਧਰ ਆ। ਚਾਚੀ ਨਹੀਂ ਆਉਂਦੇ ਹੁੰਦੇ ਘਰ?
ਆਉਂਦੇ ਆ ਪਰ ਸਹੀ ਨਹੀਂ ਬੋਲਦੇ ਹੈਗੇ।
ਕੀ ਕਹਿੰਦੇ?
ਕੋਈ ਵੀ ਚੀਜ਼ ਮੰਗੀਏ ਕਿ ਤੁਹਾਨੂੰ ਕੋ ਹੈਗਾ ਨੀ ਤੁਹਾਡੇ ਘਰ, ਤੁਸੀਂ ਕਰਦੇ ਕੀ ਜੋ ਕਮਾ ਕੇ ਖਾ ਨੀ ਸਕਦੇ।
ਤੇ ਅੱਗੇ ਕਿਹਾ ਤੁਹਾਡੇ ਘਰੋਂ ਖਾਣ ਡਏ ਆ।
ਵੀ ਚੀਜ਼ ਮੰਗ ਲਓ, ਅੱਗੋਂ ਨਾ ਹੀ ਹੁੰਦੀ ਆ, ਕਦੇ ਨਹੀਂ ਕਿਹਾ ਕਿ ਹਾਂ ਪੁੱਤ ਲੈ ਜਾ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਤੂੰ ਨਾ ਐਵੇਂ ਕਿਸੇ ਦੇ ਘਰ ਜ਼ਿਆਦਾ ਜਾਇਆ ਕਰ।
ਹਾਂਜੀ।
ਜਦੋਂ ਤੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ, ਪਾਪਾ ਨੂੰ ਭੇਜਿਆ ਕਰ।
ਪਾਪਾ ਹੁੰਦੇ ਨੀ ਨਾ, ਡਿਊਟੀ ਤੇ ਚਲ ਜਾਂਦੇ ਪਾਪਾ ਫਿਰ, ਤੇ ਇਸ ਕਰਕੇ ਫਿਰ ਮੈਨੂੰ ਜਾਣਾ ਪੈਂਦਾ ਆ।
ਕੋਈ ਗੱਲ ਨਹੀਂ, ਮੈਂ ਤੇਰੇ ਪਾਪਾ ਨੂੰ ਕਹਿ ਦੂੰਗੀ ਵੀ ਜਿੰਨਾ ਚਿਰ ਸਿੰਮੂ ਸਕੂਲ ਹੁੰਦੀ ਆ ਨਾ, ਉਹਨਾਂ ਚਿਰ ਆਪਣੀ ਡਿਊਟੀ ਕਰ ਲੈ, ਤੇਰੇ ਘਰ ਆਉਣ ਤੋਂ ਪਹਿਲਾਂ ਪਹਿਲਾਂ ਘਰ ਆ ਜਾ ਕਰੂਗਾ। ਉਦਾਂ ਵੀ ਇਹ ਤੇਰੇ ਆਉਣ ਤੋਂ ਪਹਿਲਾਂ ਘਰ ਆ ਹੀ ਜਾਂਦਾ ਵਾ, ਪਰ ਡਿਊਟੀ ਤੇ ਡਿਊਟੀ ਹੁੰਦਾ ਨਾ, ਕਦੀ ਕਦੀ ਤੇ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਹਾਂਜੀ, ਕਦੇ ਕਦੇ ਹੁੰਦੀ ਆ। ਹਾਂਜੀ। ਹਾਂਜੀ।
ਠੀਕ ਆ, ਤੇ ਨਾ ਨਾ ਫਾਲਤੂ ਕਿਸੇ ਦੇ ਘਰ ਜਾਈਦਾ ਹੋਈਦਾ ਵਾ, ਠੀਕ ਆ?
ਹਾਂਜੀ।
ਉਹ ਤਾਂ ਆਪਣੇ ਪਾਪਾ ਦੀ ਨਾ ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ ਕਰ।
ਜਿਸ ਤਰ੍ਹਾਂ ਕਿ ਉਹਨਾਂ ਸਵੇਰੇ ਪਾਠ ਤੇ ਜਾਣਾ ਵਾ, ਜ਼ਿਆਦਾਤਰ ਤਾਂ ਉਹ ਆਪਣੇ ਕੱਪੜੇ ਆਪ ਹੀ ਧੋ ਲੈਂਦੇ ਆ, ਪਰ ਕਦੀ ਕੋਈ ਆਪਣਾ ਕੱਪੜਾ ਲਾ ਕੇ ਰੱਖਦੇ ਹੁੰਦੇ ਆ ਨਾ, ਤੇ ਕੋਈ ਗੱਲ ਨਹੀਂ, ਬੁਰਸ਼ ਮਾਰ ਮਾਰ ਕੇ ਧੋ ਦਈਦੇ ਆ।
ਹਾਂਜੀ। ਹਾਂਜੀ।
ਕੋਈ ਨਹੀਂ ਉਹਦੇ ਵਿੱਚ ਹੈਗਾ ਏਦਾਂ। ਆਪਣੇ ਘਰ ਦੇ ਕੰਮ ਤੇ ਤੂੰ ਨਿੱਕੇ ਨਿੱਕੇ ਸਾਰੇ ਕਰਦੀ ਆ।
ਹਾਂਜੀ ਭੂਈ ਜੀ।
ਉੱਦਾਂ ਤੇਰੇ ਤੇ ਨਾ ਤਾਂ ਹੁੰਦਿਆਂ ਸਾਰ ਜ਼ਿੰਮੇਵਾਰੀਆਂ ਪੈ ਗਈਆਂ ਵਾ, ਹਰ ਛੋਟਾ ਮੋਟਾ ਕੰਮ ਤੈਨੂੰ ਆਪ ਹੀ ਕਰਨਾ ਪੈਂਦਾ, ਤੇ ਕੰਮ ਕੀਤਿਆਂ ਲਿੱਸੇ ਨਹੀਂ ਹੋ ਜਾਈਦਾ, ਕੁਛ ਨਹੀਂ ਹੁੰਦਾ।
ਹਾਂਜੀ।
ਆ ਹੁਣ ਹੀ ਸਮੇਂ ਆ ਗਏ ਆ ਕਿ ਬੱਚੇ ਸਕੂਲ ਜਾਂਦੇ ਆ, ਇਹਨਾਂ ਨੂੰ ਕੰਮ ਨਾ ਕਹੋ। ਜਦੋਂ ਮੈਂ ਤੇਰੇ ਜਿੱਡੀ ਸੀ ਨਾ, ਤੇ ਸਾਡੀ ਮਾਂ ਸੋਟੀ ਲੈ ਕੇ ਸਾਡੇ ਕੋਲ ਸਾਰਾ ਕੰਮ ਕਰਾਉਂਦੀ ਹੁੰਦੀ ਸੀ। ਪਿੱਛੇ ਪਤਾ ਲੋਕ ਕੀ ਕਹਿੰਦੇ ਹੁੰਦੇ ਸੀ? ਵੀ ਕੁੜੀਆਂ ਨੂੰ ਜਿੰਨਾ ਚੰਡੀਏ, ਜਿੰਨਾ ਚੌਂਕੇ 'ਚ ਵਾੜੀਏ ਨਾ, ਉਹਨੇ ਕੰਮ ਨੂੰ ਹੱਥ ਸਿੱਧੇ ਹੁੰਦੇ ਆ।
ਹਾਂਜੀ। ਹਾਂਜੀ।
ਤੇ ਵੇਖੀ ਆ ਜਦੋਂ ਨੂੰ ਤੂੰ ਜਵਾਨ ਹੋਣਾ ਵਾ, ਤੂੰ ਤੇ ਹੁਣ ਤੋਂ ਹੀ ਕੰਮ ਕਰਨੀ ਆ, ਤੈਨੂੰ ਤੇ ਸਾਰੇ ਕੰਮ ਕਰਨੇ ਆ ਜਾਣੇ ਆ।
ਹਾਂਜੀ। ਹਾਂਜੀ।
ਤੇ ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਪੈਸੇ ਦਊਂਗੀ, ਤੇਰੇ ਨਾਲ ਮੈਂ ਪ੍ਰੋਮਿਸ ਕੀਤਾ ਸੀ ਨਾ ਵੀ ਸਕੂਲ ਬੈਗ ਲੈ ਕੇ ਦਊਂਗੀ, ਤੇ ਤੈਨੂੰ ਮੈਂ ਪੈਸੇ ਹੀ ਦੇ ਦੂੰਗੀ, ਤੂੰ ਉੱਥੋਂ ਆਪਣੀ ਪਸੰਦ ਦਾ ਲੈ ਲਈ।
ਹਾਂਜੀ। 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 ਠੀਕ।
ਤੇ ਜਦੋਂ ਮੇਰੇ ਕੋਲ ਛੁੱਟੀਆਂ 'ਚ ਤੂੰ ਦੋ ਚਾਰ ਦਿਨ ਰਹਿਣ ਆਏਂਗੀ ਨਾ, ਫਿਰ ਮੈਂ ਤੈਨੂੰ ਸੋਹਣੇ ਸੋਹਣੇ ਦੋ ਸੂਟ ਬਣਾ ਕੇ ਦਊਂਗੀ।
ਹਾਂਜੀ। ਠੀਕ ਆ।
ਚੰਗਾ, ਚੱਲ ਆ ਜਾ ਹੁਣ ਕਿਚਨ ਦੇ ਵਿੱਚ, ਮੈਂ ਕੰਮ ਕਰਨਾ ਵਾ, ਤੂੰ ਮੇਰੇ ਲਾਗੇ ਗੱਲਾਂ ਬਾਤਾਂ ਮਾਰੀ।
ਹਾਂਜੀ। ਹਾਂਜੀ ਚਲੋ। ਠੀਕ।
ਉਹ ਨਹੀਂ ਨਹੀਂ ਸੋਨੀ, ਆਉਣਾ ਤੇ ਹੈਗਾ ਸੀ ਅੱਜ ਮੈਂ, ਤੇ ਉਹ ਰਾਜਵੀਰ ਦਾ ਮਾਮਾ ਆ ਗਿਆ ਕੈਪਟਨ। ਆਹੋ, ਤੇ ਨਾਲੇ ਕੁੜੀ ਵੀ ਕਿੰਨੇ ਚਿਰਾਂ ਬਾਅਦ ਆਈ ਸੀ, ਤੇ ਫਿਰ ਤੈਨੂੰ ਪਤਾ ਜੇ ਮੈਂ ਤੇਰੇ ਕੋ ਆ ਜਾਂਦੀ ਤੇ ਫਿਰ ਅਗਲਿਆਂ ਨੇ ਸੋਚਣਾ ਸੀ ਵੀ ਲੈ ਵੀ ਉਧਰ ਨੂੰ ਚਲ ਗਈ ਆ। ਹੁੰਦਾ ਹੀ ਆ ਭਾਵੇਂ ਜਿੱਦਾਂ ਮਰਜ਼ੀ ਆ। ਆਹੋ, ਤੇ ਫਿਰ ਉਹ ਕੰਮ ਧੰਦਾ ਕਰਨ ਡੇ, ਰੋਟੀ ਰਾਟੀ ਬਣਾਉਣ ਡੇ ਹਾਂ। ਆਹੋ, ਨਹੀਂ ਨਹੀਂ, ਆਉਣੇ ਆਉਣਾ ਕਿਉਂ ਨਹੀਂ ਆ। ਆਹੋ, ਸੋ ਗੌਰਵ ਕਹਿਣ ਡਿਆ ਸੀ ਵੀ ਭੂਈ ਕੋ ਚੱਲੀਏ, ਉਹ ਤੇ ਚਾਅ ਹੀ ਬੜਾ ਵਾ। ਹਾਂ, ਕੋਈ ਨਹੀਂ ਕੋਈ ਨਹੀਂ, ਆਉਨੇ ਆ।
ਚੱਲ ਆ ਜਾ।
ਪਿੰਦਰ ਸੋ ਆਂਦਾ ਪ੍ਰਾਹੁਣੇ ਨੇ ਰਾਤ ਰਹਿਣਾ ਵਾ।
ਹਾਂਜੀ ਮੰਮੀ, ਕਹਿਣ ਡਿਆ ਸੀ ਕੈਪਟਨ ਚੱਲ ਜਾਣਾ ਵਾ, ਤੇ ਮੈਂ ਕਿਹਾ ਇੰਨੇ ਚਿਰ ਬਾਅਦ ਆਏ ਹੋ, ਕੁੜੀ ਨੂੰ ਵੀ ਮਹਾਂ ਛੁੱਟੀ ਆਈ, ਤੇ ਮੈਂ ਕਿਹਾ ਰਵੋ ਰਾਤ, ਸਵੇਰੇ ਚੱਲ ਜਿਓ।
ਅੱਛਾ, ਚਲੋ ਕੋਈ ਗੱਲ ਨਹੀਂ। ਤੇ ਏਦਾਂ ਕਰੀ, ਮਟਰ ਪਨੀਰ ਬਣਾਵੀਂ ਪ੍ਰਾਹੁਣੇ ਲਈ, ਥੋੜ੍ਹੀਆਂ ਜਿਹੀਆਂ ਸੇਵੀਆਂ ਬਣਾ ਲਵੀਂ। ਹੈਂ ਪਰ ਆਹੋ ਹਾਂ, ਤੇ ਇਹੋ ਤੇ ਪ੍ਰਾਹੁਣੇ ਦਾ ਹੁੰਦਾ ਸਵਾਗਤ।
ਠੀਕ ਆ ਠੀਕ ਆ। ਸਿੰਮੂ ਆ ਤੇ ਸਿੰਮੂ ਓਦਾਂ ਵੀ ਮਿੱਠੀਆਂ ਚੀਜ਼ਾਂ ਦੀ ਬੜੀ ਸ਼ੌਕੀਨ ਆ। ਕੋਈ ਗੱਲ ਨਹੀਂ ਮੰਮੀ।
ਕੋਈ ਚੰਗੀ ਚੀਜ਼ ਸਵੇਰੇ ਉੱਠੀ ਪਕੌੜੇ ਕੱਢੀ ਉਹਦੇ ਲਈ ਤੇ ਉਹਨੂੰ ਖਵਾ ਲਈ।
ਠੀਕ ਆ, ਕੋਈ ਗੱਲ ਨਹੀਂ, ਦੁੱਧ ਹੈਗਾ ਵਾ ਘਰ, ਪਨੀਰ ਬਣਾ ਲੈਣੀ ਆ ਤੇ ਮਟਰ ਮੰਗਾ ਲਾਂਗੇ।
ਆਹੋ ਆਹੋ, ਚੱਲ ਬਣਾ ਲਓ।
ਤੂੰ ਜਾ ਟੀਵੀ ਲਾ ਲਾ ਇੱਧਰ, ਜਾ ਮੇਰਾ ਪੁੱਤ। ਗੱਲ ਤੇ ਬੀਜੀ ਦੀ ਵੀ ਸਹੀ ਆ। ਏਦਾਂ ਕਰਦੀ ਆ, ਦੁੱਧ ਲੈਣੀ ਆ ਤੇ ਫਟਾ ਲੈਣੀ ਆ, ਪਨੀਰ ਬਣਾ ਲੈਣੀ ਆ।
ਮੈਂ ਕਹਿਣ ਡਈ ਹਾਂ ਦੀਦੀ, ਫੋਨ ਆਉਣ ਡਿਆ ਸੀ ਸੋਨੀਆ ਦਾ।
ਅੱਛਾ, ਕੀ ਆਂਦੀ?
ਆਹੋ, ਤੇ ਗੁੱਸਾ ਜਿਹਾ ਕਰਨ ਡਈ ਸੀ ਵੀ ਤੁਸੀਂ ਆਉਣ ਆਉਣ ਕਹਿੰਦੇ ਸੀ ਵੀ ਆਏ ਨਹੀਂ ਆ। ਫਿਰ ਮੈਂ ਜਦੋਂ ਦੱਸਿਆ, ਮੈਂ ਹਾਂ ਦੀਦੀ ਹਮ, ਦੱਸਿਆ ਵਾ, ਮੈਂ ਕਿਹਾ ਵੀ ਰਾਜਵੀਰ ਦਾ ਮਾਮਾ ਆਇਆ ਵਾ ਤੇ ਫਿਰ ਉਹਦਾ ਕਰਕੇ ਤੇ ਰੁਕਣਾ ਪਿਆ ਵੀ ਹਨਾ, ਚਲੋ ਹਨਾ ਭੈਣ ਭਰਾ ਕਿਹੜਾ ਤੁਰਿਆ ਹੁੰਦਾ ਵਾ।
ਹੁਣ ਦੱਸਣਾ ਸੀ ਨਾ ਪ੍ਰਾਹੁਣੇ ਆ ਗਏ, ਓਦਾਂ ਤੇ ਆਉਣਾ ਸੀ। ਹਾਂ ਆਹੋ ਕੇ
ਆਹੋ, ਤੇ ਕੀ ਬਣਾਉਣਾ ਫਿਰ ਹੁਣ?
ਉਹ ਤੇ ਗੱਲ ਕਰਨ ਡਈ ਬੀਜੀ ਵੀ ਮਟਰ ਪਨੀਰ ਬਣਾਇਓ, ਪ੍ਰਾਹੁਣਾ ਵੈਸ਼ਨੂੰ ਆ।
ਹਾਂ
ਮੈਂ ਚੱਲ ਠੀਕ ਆ, ਕੋਈ ਗੱਲ ਨਹੀਂ।
ਅੱਛਾ ਅੱਛਾ
ਪਨੀਰ ਮੈਂ ਕਿਹਾ ਦੁੱਧ ਹੈਗਾ ਵਾ, ਪਨੀਰ ਫਟਾ ਲੈਨੇ ਆ ਤੇ ਮਟਰ ਭਾਈ ਆਉਂਦਾ ਲੈ ਲੈਨੇ ਆ।
ਲੈ ਲੈਨੇ ਆ ਹੋ ਗਏ ਹੋਰ ਕਦੋਂ।
ਹਾਂ ਤੇ ਮਟਰ ਪਨੀਰ ਬਣਾ ਲੈਨੇ ਆ, ਥੋੜ੍ਹੀਆਂ ਜਿਹੀ ਸੇਵੀਆਂ ਬਣਾ ਲਾਂਗੇ, ਸਿੰਮੂ ਥੋੜ੍ਹੀ ਸ਼ੌਕੀਨ ਆ ਮਿੱਠੀਆਂ ਚੀਜ਼ਾਂ ਦੀ।
ਠੀਕ ਆ ਠੀਕ ਆ ਠੀਕ ਆ।
ਹਾਂ
ਤੇ ਕਿੱਥੇ ਗਏ ਹੁਣ?
ਉਹ ਚੱਲ ਗਏ ਬੰਬੀ ਨੂੰ।
ਆਹੋ ਮੈਂ ਤਾਂ ਅੱਗੇ ਕੁੜੀ ਵੱਲ ਵੇਖ ਵੇਖ ਕੇ ਨਾ ਬੜਾ ਹੀ ਜੀ ਨੂੰ ਕੁ ਹੁੰਦਾ ਹੀ ਉਹ ਤੇ ਵੀ ਮਤਲਬ ਜਵਾਨ ਹੋ ਗਈ ਆ ਹਨਾ। ਜਿਹੜੀ ਸਿੱਖਿਆ ਆਂਦੇ ਹੋਣੇ ਆ ਮਾਂ ਨੇ ਦੇਣੀ ਆ, ਜਿਹੜੀ ਉਹਨੇ ਮਾਂ ਨਾਲ ਗੱਲ ਕਰ ਲੈਣੀ ਉਹ ਪਿਓ ਨਾਲ ਥੋੜੀ ਕਰਨੀ ਆ।
ਗੱਲ ਏਦਾਂ ਵਾ ਕਿ ਜਿੱਦਾਂ ਮਰਜ਼ੀ ਵੀ ਆ, ਇੱਕ ਪਿਓ ਇੱਕ ਬੱਚੇ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦਾ ਦਵਿੰਦਰ, ਪਰ ਜਿਹੜੀਆਂ ਗੱਲਾਂ ਇੱਕ ਧੀ ਨੇ ਆਪਣੀ ਮਾਂ ਦੇ ਨਾਲ ਸ਼ੇਅਰ ਕਰਨੀਆਂ, ਇੱਕ ਮਾਂ ਨੂੰ ਦੱਸਣੀਆਂ ਪੁੱਛਣੀਆਂ, ਜੋ ਚੀਜ਼ਾਂ ਮਾਂ ਨੇ ਸਮਝਾਉਣੀਆਂ ਵਾ ਉਹ ਪਿਓ ਤਾਂ ਨਹੀਂ ਨਾ ਕਰ ਸਕਦਾ।
ਕਰਦਾ ਵਾ। ਉਹ ਪਿਓ ਨਾਲ ਨਹੀਂ। ਹਾਂ
ਜਿੱਦਾਂ ਮਰਜ਼ੀ ਵੀ ਆ, ਮਾਂ ਤੇ ਮਾਂ ਹੀ ਹੁੰਦੀ ਆ। ਇੱਕ ਧੀ ਵਾਸਤੇ ਮਾਂ ਬੜੀ ਜ਼ਰੂਰੀ ਆ।
ਆਹੋ ਮੈਂ
ਤੇ ਚਲੋ ਅਸੀਂ ਤੇ ਬਥੇਰਾ ਸਮਝਾਉਂਦੇ ਆ, ਪਰ ਅਜੇ ਉਹਦਾ ਮਨ ਨਹੀਂ ਹੈਗਾ। ਜਦੋਂ ਕਿਤੇ ਮਨ ਹੋਊਗਾ ਵੇਖਾਂਗੇ। ਅਸੀਂ ਤਾਂ ਆਨੇ ਕਿ ਚਲੋ ਇੱਦਾਂ ਦਾ ਸਾਥ ਮਿਲੇ ਵੀ ਇਹਦਾ ਟਾਈਮ ਨਿਕਲ ਜੇ, ਕਿਉਂਕਿ ਜ਼ਿੰਦਗੀ ਬੜੀ ਜ- ਲੰਬੀ ਅਜੇ, ਤੇ ਜ਼ਿੰਦਗੀ ਜੀਣ ਵਾਸਤੇ ਨਾ ਰੀਜਨ ਚਾਹੀਦਾ, ਵਜ੍ਹਾ ਚਾਹੀਦੀ ਆ।
ਆਪ ਜਿਹੜਾ ਆਪਣੇ ਬੱਚਿਆਂ ਨੂੰ ਹੂੰ ਹੂੰ,
ਇੱਦਾਂ ਦੇ ਦਿਨਾਂ ਨੂੰ ਧੱਕੇ ਦੇਣ ਵਾਲੀ ਗੱਲ, ਉੱਠੇ ਰੋਟੀ ਪਕਾਈ ਖਾਈ, ਪਿਛਲੇ ਜ਼ਖਮ ਵੀ ਜਿਹੜੇ ਉਹ ਵੀ ਹਰੇ ਹੁੰਦੇ ਰਹਿੰਦੇ ਆ।
ਹੁੰਦੇ ਆ ਗੇ ਕੀ ਕਰਨਾ।
ਕੋਈ ਚੰਗੀ ਜ਼ਿੰਦਗੀ ਦੇ ਵਿੱਚ ਆਊਗੀ ਤੇ ਖਰੇ ਉਹਨੂੰ ਪਿਛਲੀਆਂ ਚੀਜ਼ਾਂ ਵੀ ਭੁੱਲ ਜਾਣ।
ਹਾਂ
ਜਿਉਂ ਵਿਆਹ ਕੀਤਾ ਸੀ ਬਸ ਇਹੋ ਕੋਤ ਕਲੇਸ਼ ਜਿਹਾ ਰਿਹਾ ਦੋਵਾਂ ਜੀਆਂ ਦੇ ਵਿੱਚ, ਬਣੀ ਨਹੀਂ ਆ। ਤੇ ਬੱਚੇ ਇਸ ਦੇ ਵਿੱਚ ਪੀਸਦੇ ਆ, ਇਹ ਚੱਕੀ ਦੇ ਵਿੱਚ ਬੱਚੇ ਪੀਸਦੇ ਆ।
ਪੀਸਦੇ ਆ ਕਿ ਕੀ ਕਰਨਾ
ਬੱਚਿਆਂ ਨੂੰ ਤੇ ਦੋਵੇਂ ਚਾਹੀਦੇ, ਮਾਂ ਵੀ ਚਾਹੀਦੀ ਤੇ ਪਿਓ ਵੀ ਚਾਹੀਦਾ।
ਕੋਈ ਚਾਹੀਦਾ।
ਉੱਦਾਂ ਨਾ ਸਿਆਣੀ ਬੜੀ ਆ। ਮੈਨੂੰ ਇੰਨਾ ਬੜਾ ਵਾ ਵੀ ਚੱਲ ਇੱਕ ਦੂਜੇ ਦੇ ਨਾਲ ਕੈਪਟਨ ਨੂੰ ਇਹ ਹੁੰਦਾ ਵਾ ਵੀ ਮੈਂ ਸਿੰਮੂ ਦਾ ਕਰਕੇ ਘਰ ਚੀਜ਼ ਲਿਆਵਾਂ, ਇਹ ਖਾਊਗੀ, ਬਣਾਉਣੀ ਆ ਤੇ ਆਪਣੇ ਮੂੰਹ 'ਚ ਵੀ ਪੈਂਦੀ। ਤੇ ਸਿੰਮੂ ਜਿਹੜੀ ਆ ਉਹਦੇ ਵਾਸਤੇ ਇੱਕ ਖਿਡੌਣਾ, ਇੱਕ ਟਾਈਮ ਨਿਕਲਣ ਡਿਆ, ਚਲੋ ਉਹ ਵੀ ਬਥੇਰਾ ਕਰਦਾ ਵਾ। ਇੱਦਾਂ ਹੀ ਆ ਜ਼ਿੰਦਗੀ ਨੂੰ ਧੱਕੇ, ਕੀ ਆਂਦੇ ਹੁੰਦੇ ਆ ਵੀ ਦਿਨਾਂ ਨੂੰ ਧੱਕੇ ਦੇਣ ਵਾਲੀ ਗੱਲ ਆ, ਟਾਈਮ ਕੱਢਣ ਵਾਲੀ।
ਪਲ ਗੱਲ ਇੱਥੇ ਪਰ ਹਾਂ ਦੇਣ ਦੀ ਗੱਲ ਆ, ਦੇਣ ਵਾਲੀ ਗੱਲ ਆ। ਆਹੋ ਪਰ ਗੱਲ ਇਹ ਆ ਨਾ, ਚਾਚੇ ਤਾਏ ਵੀ ਚੰਗੇ ਹੋਣ ਨਾ ਤੇ ਬੰਦੇ ਦਾ ਟਾਈਮ ਪਾਸ ਹੋ ਜਾਂਦਾ ਵਾ।
ਨਾ ਨਾ ਕੁੜੀ ਦੱਸਣ ਡਈ ਸੀ, ਮੈਂ ਚਾਚੀ ਹੁਣਾਂ ਕੇ ਆਂਦੀ ਵੀ ਕੋਈ ਚੀਜ਼ ਹੋਵੇ ਵੀ ਨਾ ਤੇ ਤਾਂ ਵੀ ਮਨਾ ਕਰ ਦੇਣਾ।
ਤੇ ਉਹ ਆਹੋ ਨਹੀਂ ਦੇਣੀ
ਕੁੜੀ ਨੂੰ ਤੇ ਮੱਥਿਓਂ ਦੁਖਦੇ ਆ। ਉਹ ਕੀ ਚਾਹੁੰਦੇ ਸੀ ਵੀ ਜਦੋਂ ਇਹਦੀ ਮਾਂ ਤਲਾਕ ਦੇ ਕੇ ਗਈ ਆ ਨਾ ਤੇ ਕੁੜੀ ਨੂੰ ਨਾਲ ਹੀ ਲੈ ਜਾਂਦੀ ਤੇ ਇਹ ਸਾਡਾ ਕਾਮਾ ਬਣ ਕੇ ਰਹਿੰਦਾ ਤੇ ਘਰ ਬਾਹਰ ਜੋ ਕੋ ਹੈਗਾ ਉਹ ਉਹਨਾਂ ਜੋਗਾ ਰਹਿ ਜਾ।
ਹਾਂ ਅਸੀਂ ਮੰਨ ਲਈਏ ਇਹੋ ਕੁਛ ਤੇ ਚਾਹੁੰਦੀ ਦੁਨੀਆ।
ਹਵੇਲੀ ਤੇ ਬੜੇ ਚਿਰਾਂ ਦੀ ਆਖੀ ਉਹਨਾਂ ਦੀ, ਜੇ ਤੂੰ ਸੱਚ ਪੁੱਛੇ ਨਾ ਤਾਂ ਕੱਢੀ ਇਹਨਾਂ ਨੇ ਚੁੱਕਣਾ ਦੇ ਦੇ ਕੇ, ਮਾੜੀ ਮੱਤ ਦੇ ਦੇ ਕੇ।
ਹਾਂ, ਰਲ ਮਿਲ ਕੇ।
ਆਂਦੇ ਹੁੰਦੇ ਵੀ ਕਿਸੇ ਦੀ ਬਹਿਣੀ ਬੰਦਾ ਦਵੇ ਨਾ ਦਾ ਘਰ ਜਾੜਿਆ ਤੇ ਜਾੜੇ ਨਾ। ਮੈਂ ਤੇ ਕੈਪਟਨ ਨੂੰ ਕਿਹਾ, ਮੈਂ ਕਿਉਂ ਮੂੰਹ ਲਾਉਣਾ ਹੁੰਨਾ?
ਹਾਂ
ਆਂਦਾ ਮੈਂ ਨਹੀਂ ਕਦੀ ਗਿਆ, ਆਪੇ ਆਣ ਕੇ ਬਹਿ ਜਾਂਦੀ।
ਚੱਲ ਦੀਦੀ ਤੂੰ ਨਾ ਟੈਨਸ਼ਨ ਲਿਆ ਕਰ, ਉਹ ਮਹਾਰਾਜ ਤੇ ਵੇਂਦਾ ਨਾ, ਉਹਨੂੰ ਸਭ ਦਾ ਫਿਕਰ ਆ। ਸਾਨੂੰ ਤੇ ਆਪੋ ਆਪਣਾ ਵਾ, ਮੈਨੂੰ ਆਹ ਮਿਲ ਜੇ, ਮੇਰਾ ਆਹ ਬਣ ਜੇ, ਮਾਲਕ ਨੂੰ ਹਰ ਇੱਕ ਦਾ ਹੀ ਆ।
ਪਰ ਦਵਿੰਦਰ ਇਹ ਚੀਜ਼ਾਂ ਕਹਿਣੀਆਂ ਸੌਖੀਆਂ ਵਾ, ਅਸੀਂ ਆਪਣੇ ਘਰ ਭਾਵੇਂ ਜਿੰਨੇ ਸੌਖੇ, ਜਿੰਨੀ ਵਾਰੀ ਬਣਾਈ ਦੀ ਖਾਈ ਦੀ ਆ, ਮੈਨੂੰ ਉਨੀ ਵਾਰੀ ਚੇਤਾ ਆਉਂਦਾ ਵੀ ਮੇਰਾ ਵੀਰ ਹੱਥ ਲਾਉਂਦਾ ਹੋਊਗਾ, ਜਿੱਦਾਂ ਮਰਜ਼ੀ ਵੀ ਉਹੀ ਨਾ।
ਹੈਂ ਕਹਿਣੀਆਂ ਸੌਖੀਆਂ, ਕੀ ਕਰਨਾ। ਆ ਆਂਦਰਾਂ ਨੂੰ ਹੱਥ ਪੈਂਦਾ ਵਾ ਕਿ ਕੀ ਕਰਨਾ ਵਾ, ਕੌਣ ਹੀ ਆਪਣਾ। ਚੱਲ ਕੋਈ ਨੀ।
ਤੇ ਮੈਂ ਕਿਹਾ ਜੋਬਨ ਨੂੰ ਪੁੱਛਿਆ ਤੇ ਬਾਹਰ ਹੀ ਉਹ ਉਹ ਟਾਹਲੀ ਥੱਲੇ ਬੈਠਾ, ਤੇ ਜੇ ਉਹ ਮੰਨਦਾ ਵਾ ਨਾ ਤੇ ਕੋਈ ਗੱਲ ਨਹੀਂ, ਪ੍ਰਾਹੁਣੇ ਮੈਂ ਸਾਂਭ ਲੈਣੇ ਆ, ਪ੍ਰਾਹੁਣੇ ਮੈਂ ਸਾਂਭ ਲੈਣੇ ਆ।
ਹਾਂ ਅੱਛਾ ਹਾਂ ਉਹੀ ਤੇ ਮੈਂ ਕਹਿਣ ਡਈ ਆ।
ਪ੍ਰਾਹੁਣਿਆਂ ਨੇ ਹੁਣ ਰਾਤ ਰਹਿਣਾ ਵਾ ਤੇ ਜਾਂ ਏਦਾਂ ਕਰੀ ਵੀ ਹੁਣ ਰਾਤ ਰੱਖ ਲਿਆ ਵਾ।
ਰਾਤ ਰਹਿਣਾ ਵਾ?
ਮੈਂ ਕਿਹਾ ਰਹੋ, ਕੀ ਕਰਨਾ ਜਾ ਕੇ।
ਆਹ ਚੱਲ ਇੰਨੇ ਚਿਰਾਂ ਬਾਅਦ ਆਏ।
ਤੇ ਮੈਂ ਸਵੇਰੇ ਸਵਾਤੇ ਸੋਨੀਆ ਕੋ ਚੱਲ ਜਾ ਤੂੰ ਹੋਇਆ ਹਨਾ।
ਚੱਲ ਜਾ ਭਾਵੇਂ ਜਿੱਦਾਂ ਮਰਜੀ ਆ, ਸੋਨੀਆ ਤੇ ਚੱਲ ਨਹੀਂ ਦਿਲ ਚ ਕਰਦੀ, ਉਹਦੀ ਸੱਸ ਬੜੀ ਅੰਤਰੀ ਆ। ਤੇ ਉਹ ਮੈਂ ਕਹਿੰਦੀ ਨਾਲੇ ਗੌਰਵ ਨੂੰ ਬੜਾ ਚਾਅ ਹੀ ਮੋਟਰਸਾਈਕਲ ਨਵੇਂ ਦਾ, ਕਹਿੰਦਾ ਮੰਮੀ ਮੈਂ ਤੇਰੇ ਨਾਲ ਜਾਣਾ ਵਾ। ਮਾਂ ਪੁੱਤ ਚੱਲ ਚੱਲਾਂਗੇ ਕਿ ਇਕੱਲੀ ਜਾਵਾਂ, ਤੂੰ ਦੱਸ ਦੇ।
ਉਹ ਹੀ ਨਾ, ਤਾਂ ਨਾਲੇ ਉਹਨੂੰ ਕਹੀਂ ਵੀ ਚਾਹ ਬਣੀ ਆ ਤੇ ਬੰਬੀ ਤੇ ਲੈ ਜਾ, ਤੇ ਮੈਂ ਦੁੱਧ ਦਾ ਪਨੀਰ ਬਣਾਉਣਾ ਥੋੜਾ ਜਿਹਾ।
ਚੱਲ ਬਣਾ ਲਓ, ਸੇਵੀਆਂ ਹੈਗੀਆਂ ਉਦਾਂ ਥੋੜੀਆਂ ਬਣਾ ਲਾਂਗੇ।
ਸੇਵੀਆਂ ਵੀ ਬਣਾ ਲਾਂਗੇ ਚੱਲ।
ਠੀਕ ਆ,
ਲੈ ਚਾਹ।
ਮੈਂ ਜ਼ਿਆਦਾ ਅੱਗੇ ਤੇ ਪਕੌੜੇ ਨਾਲ ਪੀ ਲਈ ਆ।
ਉਹ ਕੋਈ ਗੱਲ ਨਹੀਂ, ਸਾਡੇ ਇਹਲੇ ਨੂੰ ਇੱਕ ਦੋ ਵਾਰੀ ਹੋ ਜਾਂਦੀ ਹੈ ਚਾਹ। ਹੋਰ?
ਹੋਰ ਸਭ ਠੀਕ ਠਾਕ, ਵਧੀਆ।
ਚਲੋ ਰਾਤ ਰਿਆਂ ਵਧੀਆ ਲੱਗਾ।
ਹਾਂ, ਮਾਰੋ ਆ ਸਿਮਰ ਨੂੰ ਚੱਲੀਏ।
ਕੋਈ ਗੱਲ ਨਹੀਂ, ਰੋਟੀ ਬਣਦੀ ਖਾ ਕੇ ਜਾਇਓ।
ਨਹੀਂ, ਰੋਟੀ ਨੂੰ ਟਾਈਮ ਲੱਗ ਜਾਣਾ ਆ।
ਲੈ ਟਾਈਮ ਕਿਹੜਾ ਲੱਗ ਜਾਣਾ, ਦਵਿੰਦਰ ਨੇ ਤੇ ਫੜਕਾ ਵੀ ਦਿੱਤੀ ਸਬਜੀ।
ਟਾਈਮ ਨਾਲ ਜਾਵਾਂਗੇ ਤੇ।
ਉਹ ਕੋਈ ਗੱਲ ਨਹੀਂ, ਰੋਟੀ ਪਾਣੀ ਖਾ ਕੇ ਰੱਜ ਪੁੱਜ ਕੇ ਜਾਇਓ।
ਤੁਹਾਨੂੰ ਪਤਾ ਆ ਰੋਟੀ ਪੱਕਣ ਨੂੰ ਟਾਈਮ ਲੱਗ ਜਾਣਾ ਆ ਤੇ ਦਿਨ ਛੋਟੇ ਆ।
ਉਹ ਨਹੀਂ ਨਹੀਂ, ਆਪਾਂ ਦੋ ਦੋ ਜਾਣੀਆਂ ਪੰਜਾਂ ਮਿੰਟਾਂ 'ਚ ਆਪਾਂ ਹੁਣੇ ਤੋਰ ਦੇਣਾ ਤੁਹਾਨੂੰ ਪਿਓ ਧੀ ਨੂੰ। ਕਿੱਡੇ ਕਾਹਲੇ ਆ, ਵੇਖ ਲੈ ਘਰ ਕਿੰਨੇ ਪਿਆਰੇ ਹੁੰਦੇ ਆ।
ਨਾਲੇ ਨਹੀਂ ਭੈਣ, ਨਾਲੇ ਸੁਬਾਹ ਰੋਟੀ ਨਹੀਂ ਜ਼ਿਆਦਾ ਖਾਂਦੇ, ਟਾਈਮ ਨਾਲ ਦਸ ਵਜੇ ਵੱਜ ਕੇ ਖਾਣਾ ਮੈਂ ਰੋਟੀ ਦਸ ਵਜੇ।
ਨਾਸ਼ਤਾ ਕਰ ਲਿਓ।
ਹਾਂਜੀ।
ਨਾਲੇ ਮੇਰੀ ਗੱਲ ਸੁਣ, ਏਦਾਂ ਕਦੀ ਕਦਾਈ ਆ ਜਾਇਆ ਕਰ, ਵਧੀਆ ਲੱਗਦਾ।
ਕੋਈ ਗੱਲ ਨਹੀਂ, ਆ ਜਾਇਆ ਕਰਾਂਗੇ।
ਤੂੰ ਰਾਤ ਦਾ ਆਇਆ ਨਾ, ਮੇਰਾ ਵੀ ਜੀ ਲੱਗਾ।
ਹਾਂਜੀ।
ਭੈਣ ਭਰਾ ਪਿੱਛੇ ਗੇੜਾ ਮਾਰ ਲਏ ਤੇ ਇੰਨਾ ਹੀ ਬੜਾ ਹੁੰਦਾ।
ਚਲੋ ਇੰਨਾ ਹੀ ਚਾਅ ਹੁੰਦਾ ਭੈਣ ਭਰਾਵਾਂ ਨੂੰ ਮਿਲਦੇ ਆ। ਜੋ ਕਹਿੰਦੀ ਸੀ ਮੈਂ ਮਿਲਣਾ ਤੇ ਮੈਂ ਕਿਹਾ ਚੱਲ ਛੁੱਟੀਆਂ ਦੋ ਤੇ ਕੋਈ ਗੱਲ ਨਹੀਂ, ਮਿਲਾ ਲਿਆਉਂਦੇ ਹਾਂ।
ਮੈਂ ਹਾਂ ਜਦੋਂ ਦੋ ਤਿੰਨ ਛੁੱਟੀਆਂ ਹੋਣਗੀਆਂ ਨਾ, ਛੱਡ ਜੀ ਜਾਂ ਮੈਨੂੰ ਦੱਸ ਜੀ, ਮੈਂ ਲੈ ਆਊਂ ਜਾ ਕੇ।
ਹਾਂ, ਫਿਰ ਛੱਡ ਜੂਗਾ। ਕੋਈ ਨਹੀਂ, ਫਿਰ ਛੱਡ ਜੂਗਾ, ਦੋ ਤਿੰਨ ਦਿਨ ਰਹਿ ਪਊਗੀ।
ਹਾਂ
ਹਾਂ।
ਚੱਲ।
ਦਵਿੰਦਰ, ਕਿੰਨਾ ਕੁ ਟਾਈਮ ਆ?
ਹਾਂਜੀ, ਬਸ ਬਣ ਗਈ ਸਬਜੀ,
ਕੈਪ ਕੈਪਟਨ ਕਾਹਲਾ ਪਿਆ ਵਾ।
ਬਸ ਹੋ ਗਈ ਸਬਜੀ ਤੇ ਹੋ ਗਈ ਆ।
ਆਹ ਮੈਂ ਕਿਹਾ ਰੋਟੀ ਫੜਾ ਦਈਏ।
ਤੇ ਆਹੋ ਤੇ ਰੋਟੀ ਫੜਾ ਦਵਾ ਦਵਾ, ਕੋਈ ਗੱਲ ਨਹੀਂ, ਬਸ ਫੁਲਕੇ ਮੈਂ ਦਵਾ ਲਾ ਦਿੰਨੀ ਆ ਗਰਮ ਗਰਮ ਲਾਵਾਂ।
ਚੱਲ ਚੱਲ ਰੱਖ ਤਵਾ।
ਆਹ।
ਆ ਲੈ। ਅੰਮੀ, ਚੱਲ ਜਾਣਾ ਮਾਮੇ ਹੁਣਾਂ ਨੇ ਅੱਜ?
ਹਾਂ ਆਹੋ ਪੁੱਤ, ਰਾਤ ਦੇ ਆਏ ਆ, ਜਾਣਾ ਹੀ ਆ।
ਤੇ ਸਾਈਕਲ ਤੇ ਜਾਣਗੇ?
ਲੈ ਸਾਈਕਲ ਤੇ ਆਏ ਤੇ ਸਾਈਕਲ ਤੇ ਜਾਣਾ।
ਕਿੱਦਾਂ ਚਲਾਉਂਦੇ ਹੋਣਗੇ ਇੰਨਾ ਸਾਈਕਲ? ਉੱਤੇ ਨਾਲੇ ਵਿਚਾਰੀ ਸਿੰਮੂ ਹੁੰਦੀ ਸੀ।
ਪੁੱਤ ਏਦਾਂ ਹੀ ਆ ਨਾ, ਲੋੜਾਂ ਬੜਾ ਕੁਝ ਕਰਵਾ ਦਿੰਦੀਆਂ। ਹੁਣ ਨਾਲੇ ਪਹਿਲਾਂ ਸਾਰੇ ਬੰਦੇ ਸਾਈਕਲ ਹੀ ਚਲਾਉਂਦੇ ਸੀ, ਹੁਣ ਹੀ ਤੁਹਾਡੇ ਵਰਗੇ ਮੁੰਡੇ ਕਹਿੰਦੇ ਆ ਵੀ ਆਪਾਂ ਸਾਈਕਲ ਫੜ ਕੇ ਪਿੰਡ 'ਚ ਦੁਕਾਨ ਤੇ ਵੀ ਨਹੀਂ ਜਾਣਾ।
ਤੇ ਮੈਂ ਸੋਚਣ ਡਿਆ ਸੀ ਕਿ ਆਪਾਂ ਜਿਹੜਾ ਪੁਰਾਣਾ ਮੋਟਰਸਾਈਕਲ ਆ, ਚਾਚੇ ਨੂੰ ਨਾ ਦੇ ਦਈਏ।
ਵੇਖ ਪੁੱਤ, ਸੋਚਣ ਤੇ ਤੂੰ ਬੜਾ ਸੋਹਣਾ ਡਿਆ। ਮੇਰਾ ਵੀ ਜੀਅ ਕਰਦਾ ਸੀ ਇੱਕ ਵਾਰੀ ਜਿੱਦਣ ਅਸੀਂ ਨਵਾਂ ਮੋਟਰਸਾਈਕਲ ਲਿਆਂਦਾ ਸੀ ਨਾ, ਮੇਰੇ ਦਿਲ 'ਚ ਝੱਟ ਇਹ ਗੱਲ ਆ ਗਈ ਸੀ ਵੀ ਕਿਉਂ ਨਾ ਆਪਾਂ ਆਪਣਾ ਪੁਰਾਣਾ ਮੋਟਰਸਾਈਕਲ ਕੈਪਟਨ ਨੂੰ ਦੇ ਦਈਏ। ਪਰ ਨਾ ਸਾਂਝ ਭਿਆਲੀ ਆ, ਅਸੀਂ ਸਾਂਝੇ ਪਰਿਵਾਰ 'ਚ ਰਹਿੰਦੇ ਹਾਂ। ਮੂੰਹੋਂ ਨਹੀਂ ਬੋਲਣਗੇ ਤੇਰੇ ਚਾਚੇ ਹੁਣੀ, ਪਰ ਦਿਲ 'ਚ ਤੇ ਸੋਚਣਗੇ ਨਾ ਭਰਾ ਨੂੰ ਦੇ ਦਿੱਤਾ। ਨਾ ਹੀ ਉਹਦਾ ਮੁੱਲ ਪਾਉਣ ਜੋਗੇ, ਨਾ ਹੀ ਇਹ ਕਹਿਣ ਜੋਗੇ ਵੀ ਇੰਨੇ ਨਹੀਂ ਇੰਨੇ ਦਾ ਦੇ ਦਿਓ। ਇੱਦਾਂ ਪਰਿਵਾਰ ਦੇ ਵਿੱਚ ਨਾ ਫਿੱਕ ਪੈਂਦੀ ਆ, ਖਰਾਬ ਹੁੰਦੇ ਘਰ ਦਾ ਮਾਹੌਲ। ਤਾਂ ਕਰਕੇ ਮੈਂ ਚੁੱਪ ਹੀ ਹੋ ਗਈ। ਹਾਂ, ਜੇ ਇਹ ਨਾ ਲੈਣਗੇ ਨਾ ਵੇਚਣ ਦਾ ਵੀ ਅਸੀਂ ਵੇਚ ਦੇਣਾ ਵਾ, ਜੇ ਇੰਨੇ ਕੁ ਦਾ ਵਿਕ ਜੇ।
ਜੇ ਕਹਿਣਗੇ ਨਾ ਮੰਮੀ ਵੇਚਣਾ ਵਾ, ਤੇ ਆਪਾਂ ਉਹਦਾ ਮੋਟਰਸਾਈਕਲ ਦਾ ਮੁੱਲ ਪਾ ਕੇ ਤੇ ਮਾਮੇ ਨੂੰ ਦੇ ਦਾਂਗੇ।
ਚਲੋ ਉਹ ਤੇ ਬਾਅਦ ਦੀਆਂ ਗੱਲਾਂ ਵਾ ਨਾ, ਪਰ ਆਪਣੇ ਮੂੰਹੋਂ ਨਹੀਂ ਕਹਿਣਾ ਨਾ ਤੂੰ ਇਹ ਗੱਲ ਦਾ ਨਾਂ ਹੀ ਲੈਣਾ ਵਾ। ਬਾਅਦ ਵਿੱਚ ਤੇਰੇ ਪਾਪਾ ਨਾਲ ਮੈਂ ਹੌਲੀ ਨਾਲ ਗੱਲ ਕਰੂੰਗੀ।
ਠੀਕ ਆ।
ਹਾਂਜੀ।
ਆਹ ਪੈਸੇ ਰੱਖ ਲਾ।
ਰਹਿਣ ਦਿੰਦੇ।
ਕੋਈ ਗੱਲ ਨਹੀਂ, ਤੇਰੇ ਫੁੱਫੜ ਨੇ ਪੈਸੇ ਰਾਤੀ ਦਿੱਤੇ ਸੀ ਨਾ, ਉਹ ਵੱਖਰੇ ਰਹਿਣ ਦੇ।
ਹਾਂਜੀ।
ਆ ਮੇਰੇ ਵੱਲੋਂ ਪਾਪਾ ਨੂੰ ਪੈਸੇ ਦਈ ਤੇ ਸਕੂਲ ਕਿੱਟ ਮੰਗਾ ਲਈ, ਚੰਗਾ?
ਹਾਂਜੀ ਹਾਂਜੀ।
ਜਾਂ ਫੇਰ ਆਏਂਗੀ ਨਾ, ਫਿਰ ਸੋਹਣੇ ਕੱਪੜੇ ਬਣਾ ਕੇ ਦਊਂਗੀ, ਚੰਗਾ?
ਠੀਕ।
ਤੇ ਨਾਲੇ ਰਹਿਣਾ ਵਾ ਮੁੜ ਕੇ ਦੋ ਤਿੰਨ ਦਿਨ।
ਹਾਂਜੀ।
ਮੈਂ ਕਿਹਾ ਮੇਰਾ ਤਾਂ ਜੀ ਨਹੀਂ ਕਰਨ ਡਿਆ ਸਿਮਰ ਨੂੰ ਘਲਾਉਣ ਨੂੰ, ਤੇ ਵਾਹਵਾ ਜੀ ਲੱਗਾ ਸੀ ਰਾਤ ਦਾ।
ਚੱਲ ਪਏ ਪ੍ਰਾਹੁਣੇ?
ਆਹੋ,
ਕੋਈ ਗੱਲ ਨਹੀਂ ਭੈਣ, ਫੇਰ ਆ ਜਾਂਗੇ।
ਆਹੋ ਕਿ ਹੋਰ ਇਹ ਚ ਕਿਹੜੀ ਗੱਲ ਆ, ਜਦੋਂ ਮਰਜ਼ੀ ਆਓ, ਦਰਵਾਜ਼ੇ ਖੁੱਲੇ ਆ।
ਆਹੋ ਹਾਂ, ਚੰਗਾ ਭਾਜੀ।
ਏਦਾਂ ਆਉਂਦਾ ਜਾਂਦਾ ਰਿਹਾ ਕਰ।
ਚੱਲ ਦਾਦੀ ਨੂੰ ਮਿਲ।
ਹਾਂ, ਚੱਲਦੀ ਮਿਲਦੀ ਏਦਾਂ ਪਤਾ ਆ ਜਾ ਕਰ ਫਿਰ ਚੀਜੀ ਖਾ ਲਈ।
ਰਹਿਣ ਦਿਓ।
ਕੋਈ ਨੀ ਪੁੱਤ, ਹਾਂ
ਚੰਗਾ ਬੀਜੀ, ਸਤਿ ਸ਼੍ਰੀ ਅਕਾਲ।
ਚੱਲ ਲੈ ਲੈ, ਕੋਈ ਨੀ।
ਚੰਗਾ ਪੁੱਤ ਜੀ, ਦੇ ਬੜੀ ਬੜੀ
ਭੈਣ ਭਰਾਵਾਂ ਨਾਲ ਰੌਣਕਾਂ ਵਾ।
ਹਾਂਜੀ।
ਆਉਂਦੇ ਜਾਂਦੇ ਰਹਿਣ ਤੇ ਚੰਗਾ ਲੱਗਦਾ।
ਭੈਣਾਂ ਦੇ ਘਰ ਭਰਾ ਆ ਜੇ ਤੇ ਘਰ ਭਰ ਜਾਂਦਾ ਵਾ।
ਹਮ।
ਆਹੋ ਤੇ ਹੋਰ ਰੌਣਕ ਲੱਗੀ ਸੀ ਰਾਤ ਦੀ ਵਾਹਵਾ।
ਵੇਖਾਂ ਆ ਗਿਆ ਫਿਰ ਤੋਰ ਕੇ। ਹੁਣ ਮੇਰਾ ਤਾਂ ਇਰਾਦਾ ਵੀ ਇਹਨਾਂ ਨੂੰ ਪੁੱਛਾਂ ਵੀ ਦੱਸ ਕੇ ਤੇ ਜਾਇਆ ਕਰੋ।
ਪਾਪਾ ਜੀ, ਪਾਣੀ ਪੀਣਾ?
ਬਸ ਪੁੱਤਰ।
ਪਾਪਾ ਜੀ, ਆ ਭੂਈ ਨੇ ਪੈਸੇ ਦਿੱਤੇ ਸੀ ਮੈਨੂੰ।
ਜਿਹੜੇ ਪੈਸੇ ਤੈਨੂੰ ਫੁੱਫੜ ਨੇ ਦਿੱਤੇ ਸੀ ਉਹ ਤੇ ਮੈਨੂੰ ਉੱਥੇ ਤੂੰ ਫੜਾ ਤੇ ਸੀ, ਕਿਹੜੇ ਪੈਸੇ ਆ?
ਪਾਪਾ, ਇਹ ਪੈਸੇ ਮੈਨੂੰ ਭੂਈ ਨੇ ਚੋਰੀ ਦਿੱਤੇ ਸੀ ਕਿ ਸਕੂਲ ਬੈਗ ਲੈ ਲਈ।
ਤੇ ਇੰਨੇ ਪੈਸੇ ਚੰਗੇ ਲੱਗਦੇ ਭੂਈ ਕੋਲ ਲੈਂਦੇ ਆ?
ਫਿਰ ਕੀ ਹੋਇਆ, ਭੂਈ ਕਹਿੰਦੀ ਜਦੋਂ ਤੁਸੀਂ ਰਹਿਣ ਆਉਂਗੀ ਨਾ, ਉਦੋਂ ਤੱਕ ਮੈਂ ਦੋ ਤਿੰਨ ਸੂਟ ਹੋਰ ਬਣਾ ਕੇ ਦਊਂਗੀ। ਇਹਦੇ ਬਸ ਬੈਗ ਲਈ ਦਿੱਤੇ ਭੂਈ ਨੇ ਪੈਸੇ।
ਵੇਖ ਪੁੱਤ, ਜਿੱਦਾਂ ਤੂੰ ਮੇਰੀ ਧੀ ਹੈ ਨਾ, ਉਹ ਵੀ ਘਰ ਦੀ ਧੀ ਆ, ਮੇਰੀ ਭੈਣ ਆ। ਹੈਂ, ਪੈਸੇ ਲੈਂਦੇ ਤੇ ਕੱਪੜੇ ਲੈਂਦੇ ਚੰਗੇ ਨਹੀਂ ਲੱਗੀਦਾ ਹੋਈਦਾ।
ਪਾਪਾ, ਇੰਨਾ ਨਹੀਂ ਸੋਚੀਦਾ ਹੁੰਦਾ। ਨਾਲੇ ਤੁਸੀਂ ਵੇਖਿਆ ਭੂਈ ਦਾ ਕਿੰਨਾ ਵੱਡਾ ਘਰ ਆ, ਜਦੋਂ ਛੁੱਟੀਆਂ ਪਈਆਂ ਨਾ ਮੈਂ ਉੱਥੇ ਰਹਿਣ ਜਾਣਾ ਜੋ। ਨਾਲੇ ਉਹਨਾਂ ਕੋਲ ਨਾ ਅਲਮਾਰੀ ਵੀ ਹੈਗੀ ਕਿੰਨੀ ਸੋਹਣੀ ਕੱਪੜੇ ਰੱਖਣ ਨੂੰ। ਉਹਨਾਂ ਨੇ ਹੁਣੇ ਹੁਣੇ ਅਜੇ ਨਵਾਂ ਨਵਾਂ ਮੋਟਰਸਾਈਕਲ ਵੀ ਲਿਆ, ਆਪਾਂ ਵੀ ਮੋਟਰਸਾਈਕਲ ਲਈਏ ਹੁਣ।
ਚੱਲ ਕੋਈ ਗੱਲ ਨਹੀਂ ਪੁੱਤ, ਬਾਬਾ ਸਾਨੂੰ ਵੀ ਦਊਗਾ। ਹਾਂ।
ਹਾਂਜੀ।
ਹਾਂ, ਫਿਕਰ ਨਹੀਂ ਕਰੀਦਾ ਇਹਦਾ ਹੈਂ।
ਠੀਕ। ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਸ ਠੀਕ ਆ, ਚੁੱਪ ਕਰਕੇ ਨਿਕਲ ਜਾ ਕਰੋ ਤਾਲੇ ਮਾਰ ਕੇ। ਮੈਂ ਸਾਮੀ ਜੀ ਵੀ ਵੇਖਾਂ ਆਣ ਕੇ, ਲਾਈਟਾਂ ਬੰਦ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ, ਨਾ ਦੱਸਦੇ ਨਾ ਪੁੱਛਦੇ ਆ। ਦੱਸ ਕੇ ਤੇ ਜਾਇਆ ਕਰੋ ਜੇ ਜਾਣਾ ਹੁੰਦਾ ਘਰੋਂ।
ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ। ਮੈਂ ਦੱਸਣਾ ਸੀ ਪਰ ਚੇਤਾ ਨਹੀਂ ਰਿਹਾ, ਜਲਦੀ ਜਲਦੀ ਦੇ ਵਿੱਚ ਚਲ ਗਏ।
ਦੱਸਣ ਦੇ ਵਿੱਚ ਬਹੁਤ ਵਾਧਾ ਵਾ, ਜਿਹੜਾ ਜ਼ਮਾਨਾ ਜਾਣ ਡਿਆ ਨਾ, ਬੰਦੇ ਨੂੰ ਮੁੜ ਕੇ ਪਤਾ ਹੁੰਦਾ ਵੀ ਮੈਂ ਘਰ ਦਾ ਧਿਆਨ ਰੱਖਣਾ ਵਾ। ਮੈਂ ਕਿਹਾ ਵੇਖ ਕੇ ਆਵਾਂ, ਲਾਈਟਾਂ ਨਹੀਂ ਜਗਣ ਡਈਆਂ, ਤੇ ਜਦੋਂ ਮਾਈ ਤੇ ਏਡਾ ਤਾਲਾ ਲੱਗਾ ਗਾੜੀ।
ਉਹ ਚਾਚੀ ਜੀ ਜਾਣਾ ਕਿੱਥੇ ਸੀ, ਇਹਨੂੰ ਇੱਕ ਦੋ ਛੁੱਟੀਆਂ ਸੀ ਤੇ ਇੱਕ ਜਿੱਦ ਕਰ ਲਈ ਕਿ ਭੂਈ ਕੋ ਜਾਣਾ, ਤੇ ਉਹਨਾਂ ਨੇ ਇੱਕ ਰਾਤ ਰੱਖ ਲਿਆ ਫਿਰ।
ਅੱਛਾ, ਫਿਰ ਵਾਂਢਾ ਵੇਖ ਕੇ ਆਏ ਭੂਈ ਕੋ।
ਹਾਂਜੀ।
ਠੀਕ ਆ, ਮੈਂ ਵੀ ਆਖਾਂ ਖਾਨੀ ਕਿੱਥੇ ਚੱਲ ਗਏ। ਗਾਂ ਦੀ ਮੱਤ ਦੱਸ ਕੇ ਜਾਣਾ ਵਾ ਜਿੱਥੇ ਵੀ ਜਾਣਾ।
ਕੋਈ ਗੱਲ ਨਹੀਂ, ਦੱਸਿਆ ਕਰਾਂਗੇ।
ਹਾਂ, ਫਿਰ ਬੰਦਾ ਗੇੜਾ ਮਾਰ ਲੈਂਦਾ ਵਾ ਇੱਧਰ ਨੂੰ, ਮਾਹੌਲ ਨਹੀਂ ਚੰਗੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਫਿਰ ਪਾਪਾ ਮੈਂ ਗੁੰਨ ਲਾ ਆਟਾ ਤੇ ਪਰ ਅਸੀਂ ਰੋਟੀ ਖਾਣੀ ਕਹਿਣਾ ਵਾ।
ਗੋ ਪੁੱਤ ਗੁੰਨ ਲਓ ਆਟਾ, ਕੋਈ ਗੱਲ ਨਹੀਂ, ਦਾਲ ਸਬਜ਼ੀ ਤੇਰੀ ਚਾਚੀ ਕੋਲ ਲੈ ਲਾਂਗੇ।
ਨਹੀਂ ਕਿੱਥੇ, ਸਵੇਰੇ ਮੈਂ ਧਰੀ ਸੀ ਗਾਜਰਾਂ ਆਲੂਆਂ ਦੀ, ਤੂੰ ਇੰਨੀ ਕੁ ਪਾਈ ਉਹਦੇ ਨਾਲ ਹੀ ਖਾ ਲੈਣੀਆਂ। ਹੁਣ ਸੋਚਦੇ ਕੀ ਹੋ, ਦੋ ਅਹ ਦੋ ਰੋਟੀਆਂ ਲਾਓ, ਲੂਣ ਮਾਸਾ ਪਾ ਲਈਦਾ ਹੁੰਦਾ ਵਾ, ਤੇ ਕੱਪ ਚਾਹ ਦਾ ਬਣਾਓ, ਖਾ ਕੇ ਤੇ ਲੇਟੇ ਮਾਰੋ। ਤੇ ਨਾਲੇ ਗੱਲ ਸੁਣ ਮੇਰੀ, ਐਦਾਂ ਦੇ ਕੁੜੀ ਨੂੰ ਗਾਂਹ ਨੀ ਕੱਪੜੇ ਪਾਉਣੇ, ਠੀਕ ਆ?
ਠੀਕ ਆ।
ਹਾਂ, ਇਹਨੂੰ ਦੂਜੇ ਪੰਜਾਬੀ ਸੂਟ ਸਮਾ ਕੇ ਦਿਆ ਕਰ, ਸਲਵਾਰ ਵਾਲੇ ਕਮੀਜ਼ ਵਾਲੇ ਸੋਹਣੇ ਲੱਗਦੇ ਧੀ ਪੁੱਤ ਨੂੰ, ਐਦਾਂ ਦੇ ਨੀ ਪੁੱਤ ਚੰਗੇ ਲੱਗਦੇ। ਹਾਂ ਚੰਗਾ, ਮੈਂ ਚੱਲਾਂ, ਪਕਾਓ ਤੇ ਖਾਓ। ਮੇਰੀ ਗੱਲ ਸੁਣ, ਆ ਸਾਈਕਲ ਤੇ ਤੂੰ ਗਿਆ ਸੀ ਤੇ ਤੂੰ ਪਰਲੇ ਘਰ ਵਾਲੇ ਦੇ ਇੰਨੇ ਆਖੇ ਲੱਗਦਾ ਤੇ ਉਹਨਾਂ ਦਾ ਮੋਟਰਸਾਈਕਲ ਲੈ ਜਾਂਦਾ।
ਚਾਚੀ ਜੀ ਮੈਂ ਗਿਆ ਸੀ, ਉਹਨਾਂ ਨਾ ਕਰਤੀ ਸੀ, ਮੋਟਰਸਾਈਕਲ ਤਾਂ ਉਹਨਾਂ ਦੇ ਘਰੇ ਪਿਆ ਸੀ।
ਓ ਹਾਏ, ਵੇਲਾ ਲੋਕੀ ਇਦਾਂ ਦੇ ਹੀ ਆ, ਨਾਠ ਨਾਠ ਆਖੇ ਲੱਗਦਾ, ਆਖੇ ਨਾ ਲੱਗਿਆ ਕਰ।
ਪਾਪਾ ਜੀ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਚਾਚੀ ਕੋਲ ਕੋਈ ਚੀਜ਼ ਨਾ ਮੰਗਿਆ ਕਰੋ, ਦੇਣੀ ਤੇ ਉਹਨਾਂ ਨੇ ਹੁੰਦੀ ਨਹੀਂ ਆ ਤੇ ਕਿੰਨੀਆਂ ਗੱਲਾਂ ਕਰਕੇ ਜਾਂਦੇ ਆ।
ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਚਾਹ ਬਣਾ, ਚਾਰ ਪਿਆ ਗਲਗਲ ਦਾ, ਨਾਲ ਮਿਰਚਾਂ ਤੇ ਖਾਂਦੇ ਆ ਪਰੌਂਠੀਆਂ ਬਣਾ ਕੇ।
ਠੀਕ ਆ।